ਤਾਂ ਜੋ ਤਸਵੀਰਾਂ ਤੁਸੀਂ ਇਸ ਵਕਤ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਨਾ ਤਾਂ ਇਹ ਕਿਸੇ ਬਰਾਤੀਆਂ ਦੀਆਂ ਤਸਵੀਰਾਂ ਨੇ ਤੇ ਨਾ ਹੀ ਕਿਸੇ ਵੱਡੇ ਨੇਤਾ ਜਾਂ ਲੀਡਰਾਂ ਦੀਆਂ ਤਸਵੀਰਾਂ ਨੇ। ਬਿਲਕੁਲ ਇਹ ਤਸਵੀਰਾਂ ਨੇ ਨੀਟ ਯੂਜੀ ਦੇ ਟੌਪਰਸ ਦੀਆਂ ਤਸਵੀਰਾਂ। ਬਿਲਕੁਲ ਤੁਹਾਨੂੰ ਦੱਸ ਦਈਏ ਕਿ ਨੀਟ ਯੂਜੀ ਹੈ ਜਿਹੜਾ ਦੋ ਹਜ਼ਾਰ ਚੌਵੀ ਐਗਜ਼ਾਮ ਹੋਇਆ ਸੀ ਤੇ ਸਟੂਡੈਂਟਸ ਨੇ ਵਧੀਆ ਤਰੀਕੇ ਦੇ ਨਾਲ ਉਸ ਨੂੰ ਪਾਸ ਕੀਤਾ ਸੀ, ਜਿਸ ਨੂੰ ਲੈ ਕੇ ਚਾਰੇ ਪਾਸੇ ਖੁਸ਼ੀ ਦਾ ਮਾਹੌਲ ਛਾਇਆ ਹੋਇਆ ਸੀ। ਤੇ ਇਹਨਾਂ ਸਟੂਡੈਂਟਸ ਦਾ ਇਹਨਾਂ ਦੇ ਕੋਚਿੰਗ ਇੰਸਟੀਚਿਊਟਸ ਦੇ ਵੱਲੋਂ ਵਧੀਆ ਤਰੀਕੇ ਦੇ ਨਾਲ ਸਨਮਾਨ ਕੀਤਾ ਜਾ ਰਿਹਾ, ਸਨਮਾਨਿਤ ਕੀਤਾ ਜਾ ਰਿਹਾ। ਜੀ ਹਾਂ, ਇਹਨਾਂ ਨੂੰ ਸੜਕਾਂ ਦੇ ਉੱਤੇ ਗੱਡੀਆਂ ਦੇ ਵਿੱਚ ਚੜਾ ਕੇ ਉੱਚੀ ਉੱਚੀ ਲਾਊਡ ਮਿਊਜ਼ਿਕ ਲਗਾ ਕੇ ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ, ਤਾਂ ਕਿ ਪੂਰੇ ਸ਼ਹਿਰ ਦੇ ਵਿੱਚ ਪਤਾ ਲੱਗੇ ਕਿ ਉਹ ਮਹਾਨ ਟੌਪਰਸ ਨੇ ਜਿਨ੍ਹਾਂ ਨੇ ਨੀਟ ਯੂਜੀ ਦੇ ਵਿੱਚ ਬਾਜੀ ਮਾਰੀ ਹੈ। ਤਾਂ ਬਿਲਕੁਲ ਤਸਵੀਰਾਂ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਟੌਪਰਸ ਨੇ ਉਹਨਾਂ ਦਾ ਸਵਾਗਤ ਹੈ ਜਿਹੜਾ, ਉਹਨਾਂ ਦਾ ਸਨਮਾਨ ਹੈ ਜਿਹੜਾ ਬਰਾਤੀਆਂ ਦੇ ਵਾਂਗੂ ਕੀਤਾ ਜਾ ਰਿਹਾ, ਵੱਡੇ ਲੀਡਰਾਂ ਤੇ ਨੇਤਾ ਦੇ ਵਾਂਗੂ ਕੀਤਾ ਜਾ ਰਿਹਾ। ਤਾਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਨੀਟ ਯੂਜੀ ਦੋ ਹਜ਼ਾਰ ਚੌਵੀ ਦੇ ਟੌਪਰਸ ਦੀਆਂ ਤਸਵੀਰਾਂ ਨੇ, ਜਿਨ੍ਹਾਂ ਨੇ ਵਧੀਆ ਰੈਂਕ ਹਾਸਲ ਕੀਤੇ ਨੇ, ਆਪਣੇ ਮਾਪਿਆਂ ਦਾ ਜਿਹੜਾ ਨਾਮ ਹੈ ਰੌਸ਼ਨ ਕੀਤਾ, ਇਸ ਦੇ ਨਾਲ ਹੀ ਸਮਾਜ ਦੇ ਵਿੱਚ ਇੱਕ ਚੰਗੀ ਆਪਣੀ ਛਵੀ ਬਣਾਈ ਹੈ। ਤਾਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਪਰ ਇਸ ਸੰਬੰਧੀ ਤੁਹਾਡੀ ਕੀ ਰਾਏ ਹੈ? ਕਿਸ ਤਰੀਕੇ ਦੇ ਨਾਲ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਸੜਕਾਂ ਤੇ ਘੁਮਾਉਣਾ ਕਿੰਨਾ ਕੁ ਜਾਇਜ਼ ਹੈ? ਦਰਅਸਲ ਵਿਦਿਆਰਥੀਆਂ ਦਾ ਜਿਹੜਾ ਮੇਨ ਕੰਮ ਹੁੰਦਾ ਹੈ, ਉਹਨਾਂ ਦਾ ਹੁੰਦਾ ਹੈ ਕਿ ਉਹ ਭਵਿੱਖ ਨੂੰ ਬਣਾਉਣ, ਜੀ ਹਾਂ, ਲੋਕਾਂ ਨੂੰ ਚੰਗੀ ਸਿੱਖਿਆ ਦੇਣ, ਪਰ ਅਸੀਂ ਤਾਂ ਖੁਦ ਸੜਕਾਂ ਤੇ ਉੱਚੀ ਉੱਚੀ ਲਾਊਡ ਮਿਊਜ਼ਿਕ ਲਗਾ ਕੇ ਉਹਨਾਂ ਨੂੰ ਘੁਮਾ ਰਹੇ ਹਾਂ। ਤਾਂ ਆਖਿਰਕਾਰ ਇਹ ਜਿਹੜਾ ਮੋੜ ਹੈ ਕਿਸ ਵੱਲ ਨੂੰ ਜਾ ਰਿਹਾ, ਇਸ ਸੰਬੰਧੀ ਤੁਹਾਡੀ ਕੀ ਹੈ ਰਾਏ? ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ। S M Z News bureau report. ਤਾਂ ਜੋ ਤਸਵੀਰਾਂ ਤੁਸੀਂ ਇਸ ਵਕਤ ਸਕਰੀਨ ਤੇ ਦੇਖ ਰਹੇ ਹੋ, ਦਰਅਸਲ ਨਾ ਤਾਂ ਇਹ ਕਿਸੇ ਬਰਾਤੀਆਂ ਦੀਆਂ ਤਸਵੀਰਾਂ ਨੇ ਤੇ ਨਾ ਹੀ ਕਿਸੇ ਵੱਡੇ ਨੇਤਾ ਜਾਂ ਲੀਡਰਾਂ ਦੀਆਂ ਤਸਵੀਰਾਂ ਨੇ। ਬਿਲਕੁਲ ਇਹ ਤਸਵੀਰਾਂ ਨੇ ਨੀਟ ਯੂਜੀ ਦੇ ਟੌਪਰਸ ਦੀਆਂ ਤਸਵੀਰਾਂ। ਬਿਲਕੁਲ ਤੁਹਾਨੂੰ ਦੱਸ ਦਈਏ ਕਿ ਨੀਟ ਯੂਜੀ ਹੈ ਜਿਹੜਾ ਦੋ ਹਜ਼ਾਰ ਚੌਵੀ ਐਗਜ਼ਾਮ ਹੋਇਆ ਸੀ ਤੇ ਸਟੂਡੈਂਟਸ ਨੇ ਵਧੀਆ ਤਰੀਕੇ ਦੇ ਨਾਲ ਉਸ ਨੂੰ ਪਾਸ ਕੀਤਾ ਸੀ, ਜਿਸ ਨੂੰ ਲੈ ਕੇ ਚਾਰੇ ਪਾਸੇ ਖੁਸ਼ੀ ਦਾ ਮਾਹੌਲ ਛਾਇਆ ਹੋਇਆ ਸੀ। ਤੇ ਇਹਨਾਂ ਸਟੂਡੈਂਟਸ ਦਾ ਇਹਨਾਂ ਦੇ ਕੋਚਿੰਗ ਇੰਸਟੀਚਿਊਟਸ ਦੇ ਵੱਲੋਂ ਵਧੀਆ ਤਰੀਕੇ ਦੇ ਨਾਲ ਸਨਮਾਨ ਕੀਤਾ ਜਾ ਰਿਹਾ, ਸਨਮਾਨਿਤ ਕੀਤਾ ਜਾ ਰਿਹਾ। ਜੀ ਹਾਂ, ਇਹਨਾਂ ਨੂੰ ਸੜਕਾਂ ਦੇ ਉੱਤੇ ਗੱਡੀਆਂ ਦੇ ਵਿੱਚ ਚੜਾ ਕੇ ਉੱਚੀ ਉੱਚੀ ਲਾਊਡ ਮਿਊਜ਼ਿਕ ਲਗਾ ਕੇ ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ, ਤਾਂ ਕਿ ਪੂਰੇ ਸ਼ਹਿਰ ਦੇ ਵਿੱਚ ਪਤਾ ਲੱਗੇ ਕਿ ਉਹ ਮਹਾਨ ਟੌਪਰਸ ਨੇ ਜਿਨ੍ਹਾਂ ਨੇ ਨੀਟ ਯੂਜੀ ਦੇ ਵਿੱਚ ਬਾਜੀ ਮਾਰੀ ਹੈ। ਤਾਂ ਬਿਲਕੁਲ ਤਸਵੀਰਾਂ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਟੌਪਰਸ ਨੇ ਉਹਨਾਂ ਦਾ ਸਵਾਗਤ ਹੈ ਜਿਹੜਾ, ਉਹਨਾਂ ਦਾ ਸਨਮਾਨ ਹੈ ਜਿਹੜਾ ਬਰਾਤੀਆਂ ਦੇ ਵਾਂਗੂ ਕੀਤਾ ਜਾ ਰਿਹਾ, ਵੱਡੇ ਲੀਡਰਾਂ ਤੇ ਨੇਤਾ ਦੇ ਵਾਂਗੂ ਕੀਤਾ ਜਾ ਰਿਹਾ। ਤਾਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਕਿ ਨੀਟ ਯੂਜੀ ਦੋ ਹਜ਼ਾਰ ਚੌਵੀ ਦੇ ਟੌਪਰਸ ਦੀਆਂ ਤਸਵੀਰਾਂ ਨੇ, ਜਿਨ੍ਹਾਂ ਨੇ ਵਧੀਆ ਰੈਂਕ ਹਾਸਲ ਕੀਤੇ ਨੇ, ਆਪਣੇ ਮਾਪਿਆਂ ਦਾ ਜਿਹੜਾ ਨਾਮ ਹੈ ਰੌਸ਼ਨ ਕੀਤਾ, ਇਸ ਦੇ ਨਾਲ ਹੀ ਸਮਾਜ ਦੇ ਵਿੱਚ ਇੱਕ ਚੰਗੀ ਆਪਣੀ ਛਵੀ ਬਣਾਈ ਹੈ। ਤਾਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਪਰ ਇਸ ਸੰਬੰਧੀ ਤੁਹਾਡੀ ਕੀ ਰਾਏ ਹੈ? ਕਿਸ ਤਰੀਕੇ ਦੇ ਨਾਲ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਸੜਕਾਂ ਤੇ ਘੁਮਾਉਣਾ ਕਿੰਨਾ ਕੁ ਜਾਇਜ਼ ਹੈ? ਦਰਅਸਲ ਵਿਦਿਆਰਥੀਆਂ ਦਾ ਜਿਹੜਾ ਮੇਨ ਕੰਮ ਹੁੰਦਾ ਹੈ, ਉਹਨਾਂ ਦਾ ਹੁੰਦਾ ਹੈ ਕਿ ਉਹ ਭਵਿੱਖ ਨੂੰ ਬਣਾਉਣ, ਜੀ ਹਾਂ, ਲੋਕਾਂ ਨੂੰ ਚੰਗੀ ਸਿੱਖਿਆ ਦੇਣ, ਪਰ ਅਸੀਂ ਤਾਂ ਖੁਦ ਸੜਕਾਂ ਤੇ ਉੱਚੀ ਉੱਚੀ ਲਾਊਡ ਮਿਊਜ਼ਿਕ ਲਗਾ ਕੇ ਉਹਨਾਂ ਨੂੰ ਘੁਮਾ ਰਹੇ ਹਾਂ। ਤਾਂ ਆਖਿਰਕਾਰ ਇਹ ਜਿਹੜਾ ਮੋੜ ਹੈ ਕਿਸ ਵੱਲ ਨੂੰ ਜਾ ਰਿਹਾ ਹੈ, ਇਸ ਸੰਬੰਧੀ ਤੁਹਾਡੀ ਕੀ ਹੈ ਰਾਏ? ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸੋ। S M Z News bureau report.